ਪੰਜਾਬ ਕਾਂਗਰਸ ਦੇ ਸੀਨੀਅਰ ਆਗੂ ਸੁਖਪਾਲ ਸਿੰਘ ਖੈਰਾ ਨੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਰਵਿੰਦ ਕੇਜਰੀਵਾਲ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਵੱਡਾ ਤਾਣਾ ਮਾਰਿਆ ਅਸਲ ਦੇ ਵਿੱਚ ਪੰਚਾਇਤ ਨਾਲ ਸੰਬੰਧਿਤ ਇੱਕ ਮਾਮਲਾ ਹੈ ਜਿਸ ਬਾਰੇ ਸੁਖਪਾਲ ਸਿੰਘ ਖੈਰਾ ਨੇ ਦੋਨੇ ਆਗੂਆਂ ਤੇ ਤਬਾਹ ਤੇ ਰਿਹਾ ਕੀ ਹੈ ਮਾਮਲਾ ਤੁਸੀਂ ਸੁਣ ਲਵੋ ਦੋਸਤੋ ਮੇਰੀ ਨਾਲ ਭਗਵੰਤ ਮਾਨ ਨੂੰ ਕੇਜਰੀਵਾਲ ਨੂੰ ਇਨਾਂ ਨੂੰ ਇੱਕ ਸਲਾਹ ਵਾ ਕਿ ਜਿਹੜੀਆਂ ਤੁਸੀਂ ਆਪਣੇ ਦਫ਼ਤਰਾਂ ਚ ਪਿੱਛੇ ਆ ਬਾਬਾ ਸਾਹਿਬ ਅੰਬੇਦਕਰ ਜੀ ਦੀਆਂ ਤਸਵੀਰਾਂ ਟੰਗੀਆਂ ਨੇ ਚਲੋ ਸ਼ਹੀਦ ਭਗਤ ਸਿੰਘ ਜੀ ਦੀਆਂ ਵੀ ਟੰਗੀਆਂ ਨੇ ਪਰ ਬਾਬਾ ਸਾਹਿਬ ਅੰਬੇਦਕਰ ਦੀਆਂ ਤਸਵੀਰਾਂ ਤੁਹਾਨੂੰ ਲਾਡਣੀਆਂ ਚਾਹੀਦੀਆਂ ਨੇ ਉਹਨਾਂ ਦਾ ਜਿੰਨਾ ਤੁਸੀਂ ਅਪਮਾਨ ਕਰ ਰਹੇ ਹੋ ਜਿੰਨਾ ਤੁਸੀਂ ਉਹਨਾਂ ਦੇ ਸੰਵਿਧਾਨ ਨੂੰ ਤੇ ਅਸੂਲਾਂ ਨੂੰ ਛਿੱਕੇ ਦੇ ਟੰਗ ਰਹੇ ਹੋ ਸ਼ਾਇਦ ਕਿਤੇ ਭਾਰਤ ਦੇਸ਼ ਵਿੱਚ ਕੋਈ ਸਰਕਾਰ ਐਵੇਂ ਕਰਦੀ ਹੋਵੇ ਜੀ ਅੱਜ ਮੈਂ ਤੁਹਾਡਾ ਨਾਮ ਮਸਲਾ ਡਿਸਕਸ ਕਰਨਾ ਨਗਰ ਪੰਚਾਇਤ ਨਡਾਲਾ ਜੋ ਸਾਡਾ ਹੱਬ ਆ ਪਲਾਥਲਕੇ ਦਾ ਜੋ ਅਸੀਂ ਜਿਹਨੂੰ ਪੰਜਾਬੀ ਚ ਕਹਿੰਦੇ ਆ ਕਿ ਇਸ ਨਗਰ ਪੰਚਾਇਤ ਨੂੰ ਲੋਕਾਂ ਦੀ ਅਮਦਦ ਤੇ ਨਾਲ ਮੌਕੇ ਦੀ ਸਰਕਾਰ ਦੇ ਸਾਰੀਆਂ ਰੁਕਾਵਟਾਂ ਦੇ باوجود ਵਾਹਿਗੁਰੂ ਦੀ ਕਿਰਪਾ ਨਾਲ ਪੂਰਾ ਸ਼ਾਨ ਨਾਲ ਜਿੱਤਿਆ ਇਸ ਵਕਤ ਮੇਰੇ ਨਾਲ ਜਿਹੜੇ ਇਸ ਵੇਲੇ ਪ੍ਰੈਜ਼ੀਡੈਂਟ ਇਲੈਕਟ ਨੇ ਸਰਦਾਰ ਅਵਤਾਰ ਸਿੰਘ ਵਾਲੀਆ ਇਨਾਂ ਦੇ ਘਰੋਂ ਸਾਡੀ ਸਤਿਕਾਰਯੋਗ ਭੈਣ ਜੀ ਉਹ ਪ੍ਰਧਾਨ ਨੇ ਨਗਰ ਪੰਚਾਇਤ ਨਡਾਲਾ ਦੇ ਡਾਕਟਰ ਸੰਦੀਪ ਸ੍ਰੀਚਾ ਜੋ ਮੀਤ ਪ੍ਰਧਾਨ ਨੇ ਤੇ ਨਾਲ ਸਾਰੇ ਕਾਉਂਸਲਰ ਪਤਵੰਤੇ ਸੱਜਣ ਨਾਮ ਲੈਂਦਾ ਫਿਰ ਲੰਬਾ ਲੱਗਦਾ ਪਿੰਡ ਦੇ ਕੁਝ ਹੋਰ ਪਤਵੰਤੇ ਵੀ ਸੱਜਣ ਆ ਪਹਿਲਾਂ ਮੈਂ ਜਿਹੜੀ ਗੱਲ ਕਹਿ ਰਿਹਾ ਗੈਰ ਸੰਵਿਧਾਨਿਕ ਕੰਮਕਾਰ ਭਗਵੰਤ ਮਾਨ ਦੀ ਸਰਕਾਰ ਬਾਰੇ ਉਹ ਕੀ ਆ ਇੱਧਰ ਹੁਣ ਮੇਰੇ ਕੋਲ ਲੱਗਿਆ ਆਣ ਕੇ ਧਿਆਨ ਨਾਲ ਗੱਲ ਸੁਣੋ ਮੇਰੇ ਕੋਲ ਵੈਸੇ ਹਾਈ ਕੋਰਟ ਦਾ ਆਰਡਰ ਮੈਂ ਤੁਹਾਨੂੰ ਦਿਖਾਉਣਾ ਹੁਣੇ ਇਹ ਨਗਰ ਪੰਚਾਇਤ ਦੀਆਂ electionsਾਂ ਜਿਹੜੀ ਆਮ ਚੋਣ ਹੋਈ ਕਾਉਂਸਲਰ ਚੁਣਦੇ ਇਹ 21 ਦਸੰਬਰ 2024 ਦੀ ਹੋਈ ਹੋਈ ਆ ਯਾਨੀ ਭਾਵੇਂ ਇਸ ਇਲੈਕਸ਼ਨ ਕੰਪਲੀਟ ਹੋਈ ਨੂੰ 7 ਮਹੀਨੇ ਤੋਂ ਜ਼ਿਆਦਾ ਸਮਾਂ ਹੋ ਗਿਆ 7 ਮਹੀਨੇ ਔਰ ਉਸ ਤੋਂ ਬਾਅਦ ਤਿੰਨ ਵਾਰ ਕਿਉਂਕਿ ਸਾਡਾ ਪ੍ਰਧਾਨ ਮੰਤਰੀ ਸਾਡੇ ਕੋ ਕਾਉਂਸਲਰਾਂ ਦੀ ਨਫਰੀ ਜਿਹੜੀ ਮੈਜੋਰਿਟੀ ਸੀ ਕਲੀਅਰ ਕੱਟ ਇਹਨਾਂ ਨੇ ਕਈ ਪੰਗੇ ਪਾਏ ਆ ਡਾਕਟਰ ਗੁਰਪ੍ਰੀਤ ਸਿੰਘ ਵਾਲੀਆ ਜੀ ਖੜੇ ਇਹਨਾਂ ਦਾ ਪੈਲਸ ਇਹ ਕਾਉਂਸਲਰ ਨੇ ਇਹਨਾਂ ਦੇ ਘਰੋਂ ਸਾਡੀ ਸਤਿਕਾਰਯੋਗ ਭੈਣ ਇਹਨਾਂ ਦਾ ਜਿਹੜਾ ਵਿਡਿੰਗ ਵਿਲਾ ਪਹਿਲੇ ਸੋਨੂੰ ਅਸੀਂ 40 ਲੱਖ ਤੇ ਸੀਲ ਕਰ ਦਾਂਗੇ ਟਾ ਦੇਾਂਗੇ ਇੰਦਰਜੀਤ ਸਿੰਘ ਕਿੱਥੇ ਸਾਡੇ ਆ ਖੱਟ ਸਾਹਿਬ ਇਹਨਾਂ ਦੇ ਪਿਤਾ ਜੀ ਕਾਉਂਸਲਰ ਨੇ ਤੇਰੇ ਅਖੇ ਤੇ ਪਰਚਾ ਦਰਜ ਕਰ ਦਾਂਗੇ ਤੂੰ ਫਲਾਨਾ ਤੇਰੀ ਜ਼ਮੀਨ ਵਿੱਚ ਨੁਕਸਾ ਇਹਨਾਂ ਦੇ ਪ੍ਰਧਾਨ ਸਾਹਿਬ ਦੇ ਪੱਠੇ ਨੇ ਕਦੀ ਉਹਨਾਂ ਤੇ ਡਾਕਾ ਕਦੀ ਉਹਨਾਂ ਦੇ ਉੱਤੇ ਰੇਡ ਇਹਨਾਂ ਗੱਲਾਂ ਦੇ ਬਾਵਜੂਦ ਸਾਡੇ ਕਾਉਂਸਲਰ ਜਿਹੜੇ ਸਾਡੀ ਪਾਰਟੀ ਦੇ ਨੇ ਮੇਰੇ ਨਾਲ ਜੁੜੇ ਹੋਏ ਸੀਗੇ 10 ਤੋਂ 10 ਨਹੀਂ ਹੋਏ ਔਰ ਇਹਨਾਂ ਨੂੰ ਅਖੀਰ ਇੱਕ ਵਾਰੀ ਪੋਸਟਪੋਨ ਦੋ ਵਾਰੀ ਪੋਸਟਪੋਨ ਤਿੱਜੀ ਵਾਰੀ ਇਲੈਕਸ਼ਨ ਹਾਈ ਕੋਰਟ ਦੇ ਹੁਕਮਾਂ ਨਾਲ ਅਸੀਂ ਚੋਣ ਜਿੱਤ ਗਏ ਇਹ ਗੱਲ ਹੈਗੀ ਆ 10 ਫ फेब्रुवारी 2025 ਹੁਣ ਇਸ ਗੱਲ ਨੂੰ ਵੀ 6 ਮਹੀਨੇ ਹੋ ਗਏ ਹਾਈ ਕੋਰਟ ਨੇ ਸਾਡੀ ਚੋਣ ਕਰਾਈ ਆ ਸਾਰੇ ਸਤਕਾਰਯੋ ਕਾਉਂਸਲਰਸ ਨੇ ਸਾਨੂੰ ਵੋਟਾਂ ਪਾਈਆਂ ਅਸੀਂ ਇਲੈਕਸ਼ਨ ਜਿੱਤ ਗਏ ਹੁਣ ਪਿਛਲੇ 6 ਮਹੀਨਿਆਂ ਤੋਂ ਨਗਰ ਪੰਚਾਇਤ ਨਡਾੜੇ ਦਾ ਚਾਰਜ ਨਹੀਂ ਲੈਣ ਦੇ ਰਹੇ ਜੀ ਪ੍ਰਧਾਨ ਨੂੰ ਤੇ ਮੀਤ ਪ੍ਰਧਾਨ ਨੂੰ ਚਾਰਜ ਹੀ ਨਹੀਂ ਦਿੱਤਾ ਜਾ ਰਿਹਾ ਮਤਲਬ 6 ਮਹੀਨਿਆਂ ਤੋਂ ਗੈਰ ਕਾਨੂੰਨੀ ਕੰਮ ਚੱਲ ਰਿਹਾ ਨਡਾੜੇ ਦੇ ਵਿੱਚ ਜਿੰਨਾ ਵੀ ਸੋ ਕਾਲਡ ਵਿਕਾਸ ਦਾ ਕੰਮ ਨਡਾੜੇ ਚ ਕਰ ਰਹੇ ਨੇ ਉਹ ਸਾਰਾ ਫਰੋਡ ਆ ਉਹ ਫੁੱਲ ਆਫ ਕ腐ਪਸ਼ਨ ਆ ਔਰ ਫੁੱਲ ਆਫ ਡੈਫੀਸ਼ੈਂਸੀਜ਼ ਆ ਉਹ ਮਤਾਨੂੰ ਸਾਰਾ ਮੌਕੇ ਤੇ ਦਿਖਾਉਣਾ ਵੀ ਆ ਤੇ ਫਿਰ ਇਹ ਹਾਈ ਕੋਰਟ ਗਿਆ ਫਿਰ ਆ ਡੇਟ ਦੇਖੋ ਇੱਥੇ ਇਹ ਕਰੀ ਹੁਣ ਕਿ ਸਾਨੂੰ ਚਾਰਜ ਮਿਲਣਾ ਚਾਹੀਦਾ ਇਹ ਹਾਈ ਕੋਰਟ ਦੇ ਕਿਹੜੀ ਡੇਟ ਦਾ ਹੁਕਮ ਹੈ ਜਿਹੜਾ ਨੋਟ ਕਰਿਓ ਇਹ ਹੁਕਮ ਹੈਗਾ ਵਾ 24 7 2025 ਦਾ ਔਰ ਹਾਈ ਕੋਰਟ ਨੇ ਕੀ ਕਿਹਾ ਇਹਨਾਂ ਨੂੰ ਡਾਇਰੈਕਸ਼ਨ ਦਿੱਤੀ ਆ ਸੁਣੋ ਜਰਾ ਪੜੋ ਮੈਂ ਪੜਦਾ ਤੁਹਾਨੂੰ ਮੈਂ ਦਿਖਾ ਦਿੰਦਾ ਪੜ੍ਹ ਮੈਂ ਤੁਹਾਨੂੰ ਦਿਨਾ ਵਾ ਆ ਜਸਟਿਸ ਹਰੀਸ਼ ਬੰਗੜ ਦੇ ਕੋਰਟ ਵਿੱਚ ਫੈਸਲਾ ਹੋਇਆ ਆ ਹੁਣੇ 24 7 2025 ਨੂੰ ਹਾਈ ਕੋਰਟ ਕਹਿ ਰਿਹਾ ਵਾ ਹਰਸ਼ ਪੰਗਰ ਜੀ ਦਾ ਕੋਰਟ ਹੈ ਜਸਟਿਸ ਹਰਸ਼ ਪੰਗਰ ਜੀ ਦਾ ਲਰਨਡ ਕਾਉਂਸਲ ਫॉर ਪਟੀਸ਼ਨਰ ਯਾਨੀ ਕਿ ਅਸੀਂ ਇਨ ਵਿਊ ਆਫ ਦਾ ਸਟੈਂਡ ਟੇਕਨ ਬਾਈ ਲਰਨਡ ਕਾਉਂਸਲ ਫॉर ਰਿਸਪੋਂਡੈਂਟ 2 ਤੋਂ 5 ਯਾਨੀ ਕਿ ਸਰਕਾਰ ਸਬਮਿਟਸ ਦੈਟ ਦਾ ਪਟੀਸ਼ਨਰ ਸ਼ੈਲ ਅਪਰੋਚ ਦਾ ਆਫਿਸ ਆਫ ਨਗਰ ਪੰਚਾਇਤ ਨਡਾਲਾ ਯਾਨੀ ਕਿ ਇੱਥੇ ਨਡਾਲੇ ਦੇ ਦਫ਼ਤਰ ਚ ਇਹਨਾਂ ਨੇ ਇਹ ਆਰਡਰ ਦਿੱਤਾ ਨੂੰ 10 ਦਿਨ ਹੋ ਗਏ ਨੇ ਵਿਦ ਇਨ ਅ ਪੀਰੀਅਡ ਆਫ 7 ਡੇਸ ਫਰਮ ਟੁਡੇ 24 7 ਤੋਂ 7 ਦਿਨਾਂ ਚ ਇਹਨਾਂ ਨੂੰ ਟੂ ਅਸਿਊਮ ਚਾਰਜ and perform duties of the president of nagarpanchayat nadala matlab ke high court de hukman nu kivein chikke te tangya ja rahe ha tusi dekh sakde ho 24 7 de order to baad ajj ki date ho gi ji 4 4 august yani ke 10 din to utte inna nu high court di koi parwah nahi gi acha asi jaavange asi shortly content proceedings ke tusi high court de ਹ ਹ ਹ ਹੁਕਮਾਂ ਦੀ ਉਲੰਘਣਾ ਤੇ ਹਾਈ ਕੋਰਟ ਦੀ ਮਾਨ ਹਨੀ ਕੀਤੀ ਆ ਅਸੀਂ ਹਾਈ ਕੋਰਟ 'ਤੇ ਜਾ ਕੇ ਕੰਟੈਂਪਟ ਪਾਵਾਂਗੇ ਪਰ ਕੀ ਬਾਬਾ ਸਾਹਿਬ ਅੰਬੇਦਕਰ ਨੇ ਇਹ ਸਿਖਾਇਆ ਸੀਗਾ ਕਿ ਪਹਿਲੀ ਗੱਲ ਛੂਣਾ ਹੀ ਨਾ ਹੋਣ ਦਿਓ ਪ੍ਰਧਾਨ ਦੀਆਂ ਜੇ ਹੋ ਜਾਵੇ ਤਾਂ ਜਿੱਟਣ ਨਾ ਦਿਓ ਉਹਨਾਂ ਦੇ ਪਰਚੇ ਦਰਜ ਕਰ ਦਿਓ ਉਹਨਾਂ ਦੇ ਪੈਲੇਸ ਸੀਲ ਕਰ ਦਿਓ ਤੇ ਜੇ ਜਿੱਤ ਜਾਣ ਤੇ ਮੁੜ ਕੇ ਉਹਨਾਂ ਨੂੰ ਚਾਰ ਚੀਨਾ ਦਿਓ ਹੁਣ ਚਾਰਜ ਨਾ ਮਿਲਣ ਦੀ ਸ਼ਕਲ ਵਿੱਚ ਕੀ ਨੁਕਸਾਨ ਹੋ ਰਿਹਾ ਨਡਾਲੇ ਦੀ ਨਗਰ ਪੰਚਾਇਤ ਦਾ ਉਹ ਤੁਹਾਨੂੰ ਸੁਣਾਉਣਾ ਪਹਿਲੀ ਗੱਲ ਤਾਂ ਜਿਹੜਾ ਇੱਥੇ ਈਓ ਸੀ ਰੰਦੀਪ ਪੜੈਚ ਬਹੁਤ ਇਲਜ਼ਾਮ ਸ਼ੂਦੇ ਤੇ 6 ਨਗਰ ਪੰਚਾਇਤਾਂ ਦਾ ਉਹਨੂੰ ਜਣਿਆਲਾ ਸਮੇਤ ਚਾਰਜ ਦਿੱਤਾ ਸੀ ਨਡਾੜੇ ਦੇ ਸਮੇਤ ਔਰ ਇਲੈਕਸ਼ਨ ਜਿਹੜੀ ਸੀਗੀ ਲੁਧਿਆਣੇ ਵੈਸਤੀ ਉਥੇ ਫੜਿਆ ਗਿਆ ਕੈਂਪੇਨਿੰਗ ਕਰਦਾ ਝਾੜੂ ਬੋਕਰ ਪਾਰਟੀ ਦੇ ਨਾਲ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਉਹਦੇ ਖਿਲਾਫ ਡਾਇਰੈਕਸ਼ਨਸ ਦਿੱਤੀਆਂ ਕਿ ਇਸ ਆਦਮੀ ਦੇ ਖਿਲਾਫ ਬਣਦੀ ਪ੍ਰੋਪਰ ਗਵਰਨਮੈਂਟ ਰੂਲਸ ਮੁਤਾਬਕ ਕਾਰਵਾਈ ਕੀਤੀ ਜਾਵੇ ਚਲੋ ਬਚਾਈ ਜਾਣ ਉਹਨੂੰ ਜੋ ਮਰਜੀ ਚਾਰਜ ਸ਼ੀਟ ਕਰਨਾ ਪਿਆ ਮੈਂ ਇੱਕ ਮੈਨੂੰ ਰਣਦੀਪ ਬੜੈਚ ਨੂੰ ਚਾਰਜ ਸ਼ੀਟ ਕਰਤਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਹੁਕਮਾਂ ਤੇ ਤੇ ਜਿੱਦਣ ਹਾਈ ਕੋਰਟ ਦਾ ਆਰਡਰ ਆਉਣਾ ਸੀਗਾ ਇੱਕ ਦਿਨ ਪਹਿਲਾਂ ਉਹ ਤੋਂ ਚਾਰਜ ਖੋਲਿਆ ਦੱਸਣ ਲਈ ਕਿ ਸਾਡੇ ਕੋਲ ਤਾਂ ਹੁਣ ਇਹ ਹੋ ਹੈ ਨੀਗਾ ਕੱਲ੍ਹ ਹੀ ਉਹਨੇ ਚਾਰਜ ਵੀ ਹੈਂਡਓਵਰ ਕਰਨਾ ਆਈ ਹੈ ਸਪੋਕਨ ਮੈਂ ਅੱਜ ਸਵੇਰੇ ਤੇਜਵੀਰ ਸਿੰਘ ਜਿਹੜੇ ਐਡੀਸ਼ਨ ਚੀਫ ਸੈਕਟਰੀ ਲੋਕਲ ਗਵਰਨਮੈਂਟ ਉਹਨਾਂ ਨਾਲ ਗੱਲ ਕੀਤੀ ਅੱਜ ਤੋਂ ਦੋ ਦਿਨ ਪਹਿਲਾਂ ਮੈਂ ਦਿਪਤੀ ਮੈਂ ਮਿਸਿਸ ਦਿਪਤੀ ਉਹਨਾਂ ਦਾ ਨਾਮ ਪੂਰਾ ਭੁੱਲ ਗਿਆ ਦਿਪਤੀ ਉੱਪਲ ਉਹ ਅੱਜਕੱਲ ਡਾਇਰੈਕਟਰ ਦਾ ਲੋਕਲ ਗਵਰਨਮੈਂਟ ਦਾ ਚਾਰਜ ਉਹਨਾਂ ਨਾਲ ਗੱਲ ਕੀਤੀ ਅੱਜ ਤੋਂ ਤਿੰਨ ਚਾਰ ਦਿ ਉਹਨਾਂ ਨਾਲ ਗੱਲ ਕੀਤੀ ਉਹ ਸਾਰੇ ਵਿਚਾਰੇ ਮਜਬੂਰੀ ਦੱਸਦੇ ਨੇ ਕਿ ਹਾਂ ਸਾਡੇ ਹੱਥ ਬੰਨੇ ਨੇ ਜੀ ਸਰਕਾਰ ਦੇ ਉਤੋਂ ਹੁਕਮ ਆ ਹੁਕਮ ਇਸ ਲਈ ਹੋਣਾ ਚਾਹੀਦਾ ਕਿ ਤੁਸੀਂ ਚੁਣੇ ਹੋਏ ਬੰਦਿਆਂ ਨੂੰ ਆਪਣਾ ਕੰਮ ਹੀ ਨਾ ਕਰਨ ਦਿਓ ਹੁਣ ਕੰਮ ਨਾ ਕਰਨ ਦੀ ਸ਼ਕਲ ਵਿੱਚ ਕੀ ਹੋ ਰਿਹਾ ਆਓ ਤੁਹਾਨੂੰ ਦਿਖਾਉਣਾ ਮੈਂ ਆਓ ਜਰਾ ਤਿੰਨ ਪ੍ਰੋਜੈਕਟ ਚੱਲ ਰਹੇ ਨੇ ਦਿਖਾਈ ਚੱਲ ਕੋਈ ਨਹੀਂ ਆਜੋ ਪਹਿਲਾਂ ਤਾਂ ਪਹਿਲਾਂ ਇਸ ਸ਼ਕਲ ਦਿਖਾ ਦਿਓ ਅਮਰੇ ਜਗ੍ਹਾ ਦਿਓ ਬਟੇ ਆਹ ਦੇਖੋ ਕਿ ਨਡਾਲੇ ਦੀ ਜਿਹੜੀ ਇਸ ਵੇਲੇ ਹਾਲਤ ਕੀ ਹੈਗੀ ਆ ਆ ਆਟਵਾ ਦਿਖਾ ਮੜਾ ਇੱਧਰ ਅੱਛਾ ਆ ਥੱਲੇ ਵੀ ਗਾਰਾ ਦਿਖਾ ਦੇ ਇੱਧਰ ਆ ਹੁਣ ਇਧਰ ਆਓ ਹੁਣ ਆਹ ਦੇਖੋ ਤੁਸੀਂ ਇਹ ਕੀ ਹੋ ਰਿਹਾ ਵਾ ਮੈਂ ਦੱਸ ਰਾ ਇਧਰ ਆ ਜਾਓ ਸਾਰੇ ਜਾਣੇ ਇਹ ਕੀ ਹੋ ਰਿਹਾ ਵਾ ਇਹ ਪਿੰਡ ਦੇ ਵਿੱਚ ਬਰਸਾਤੀ ਪਾਣੀ ਦਾ ਇੱਕ ਸੀਵਰ ਲੇ ਕੀਤਾ ਜਾ ਰਿਹਾ ਇੱਕ ਸਾਲ ਹੋ ਗਿਆ ਸਾਡੇ ਕਸਬੇ ਨੂੰ ਪੱਟੇ ਨੂੰ ਸਾਰੇ ਚਾਰੋਂ ਪਾਸੇ ਨਡਾਲਾ ਸੈਂਟਰ ਪੁਆਇੰਟ ਆ ਬੁਰੀ ਹਾਲਤ ਦੁਕਾਨਾਂ ਦੇ ਅੱਗੇ ਢੇਰ ਆ ਤਿੰਨ ਬੈਂਕ ਨੇ ਜੀ ਐਚਡੀਐਫਸੀ ਔਰ ਇੱਥੇ ਤਿੰਨ ਬੈਂਕ ਸਟੇਟ ਬੈਂਕ ਆਫ ਇੰਡੀਆ ਤੇ ਕੈਪੀਟਲ ਬੈਂਕ ਇਹ ਬੈਂਕਾਂ ਦੇ ਮੂਰੇ ਆ ਟੋਏ ਐਡੇ ਬੁਰੀ ਹਲ ਪਰ ਇਟ ਦੇਖੋ ਪਿੱਲੀ ਪਿੱਲੀ ਆ ਮਟੀਰੀਅਲ ਦੇਖੋ ਇਟ ਦਾ ਔਰ ਸਭ ਤੋਂ ਵੱਡੀ ਗੱਲ ਜਿਹੜਾ ਸਟਾਰਮ ਸੀਵਰ ਦੇ ਵਿੱਚ ਪਾਈ ਪਾਏ ਜਾ ਰਹੇ ਨਾ ਹੱਲੇ ਪਾਏ ਨਹੀਂ ਗੇ ਇਹ ਬਿਨਾ ਕਿਸੇ ਘਟਕੇ ਤੋਂ ਬਿਨਾ ਕੋਈ ਫਾਊਂਡੇਸ਼ਨ ਬਣਾਏ ਬਿਨਾ ਕਿਸੇ ਟੈਕਨੀਕਲ ਸਪੋਰਟ ਤੋਂ ਪਾਏ ਜਾ ਰਹੇ ਨੇ ਔਰ ਇਹਦੇ ਜੋ ਮੁੱਟੇ ਪੈਸੇ ਖਾਦੇ ਹੋਣਗੇ ਅਫਸਰਾਂ ਨੇ ਕਿਉਂਕਿ ਨਗਰ ਪੰਚਾਇਤ ਦੇ ਪ੍ਰਧਾਨ ਨੂੰ ਤਾਂ ਚਾਰਜ ਇਸੇ ਕਰਕੇ ਨਹੀਂ ਨਾ ਦੇਰੇ ਕਿ ਸਾਡੀ ਭ੍ਰਿਸ਼ਟਾਚਾਰਨਾ ਰੁਕਿਆ ਜਾਵੇ ਪੇਮੈਂਟਾਂ ਹੋ ਰਹੀਆਂ ਨੇ ਧੜਾ ਧੜ ਦੋ ਪ੍ਰੋਜੈਕਟ ਹੋਰ ਚੱਲ ਰਹੇ ਨੇ ਇੱਕ ਪਿੰਡ ਦੇ ਬਾਹਰ-ਬਾਰ ਸੀਵਰੇਜ ਦੀ ਲਾਈਨ ਪਈ ਉਹ ਵੀ ਸੜਕਾਂ ਸਾਰੀਆਂ ਪੁੱਟੀਆਂ ਪਈਆਂ ਨੇ ਸਾਲ ਹੋ ਗਿਆ ਬੰਦ ਹਾਲੀ ਇੱਕ ਅੰਦਰ ਪਿੰਡ ਦੇ ਵਾਟਰ ਵਰਕਸ ਦਾ ਪੀਣ ਵਾਲੇ ਪਾਣੀ ਦਾ ਇਹ ਸਾਰੇ ਗਵਰਨਮੈਂਟ ਆਫ ਇੰਡੀਆ ਦੇ ਪ੍ਰੋਜੈਕਟਸ ਨੇ ਸਾਰੇ ਪੈਸੇ ਉੱਥੋਂ ਆਏ ਹੋਏ ਨੇ ਔਰ ਜਿਹੜਾ ਪਾਣੀ ਵਾਲੀ ਪੀਣ ਦਾ ਉਹਨਾਂ ਨੂੰ ਟੂਟੀਆਂ ਦੇ ਕਹਿੰਦੇ ਪਹਿਲਾਂ ਲਾ ਲਓ ਟੈਂਕੀ ਬਣੀ ਨਹੀਂ ਸ਼ਹਿਰ ਵਿੱਚ ਜਿਹੜਾ ਵਾਟਰ ਹੈ ਵਾਟਰ ਵਰਕਸ ਦਾ ਹੈਡ ਵਰਕ ਬਣਨਾ ਨੇ ਉੱਤੇ ਵੱਡਾ ਟੈਂਕ ਬਣਨਾ ਜਿਹਦੇ ਨਾਲ ਘਰਾਂ ਵਿੱਚ ਪਿੰਡਾਂ ਚ ਪਾਣੀ ਜਾਣਾ ਨਡਾਰਾ ਨਗਰ ਪੰਚਾਇਤ ਦੇ ਉਹ ਟੈਂਕੀ ਬਣਾਈ ਹੀ ਨਹੀਂ ਗਈ ਤੇ ਉਹ ਟੂਟੀਆਂ ਕਹਿੰਦੇ ਨੇ ਤੁਸੀਂ ਲਾਓ ਫਟਾਫਟ ਜੇ ਟੂਟੀਆਂ ਲਾ ਲੀਆਂ ਤੇ ਪਾਣੀ ਉਹਦੇ ਵਿੱਚ ਕਿੱਦਾਂ ਆਊਗਾ ਸੋ ਇਹ ਆ ਜਿਹੜੀ ਹਾਲਤ ਹੈ ਨਾ ਹੁਣ ਤੁਹਾਨੂੰ ਅਸੀਂ ਸਾਰਾ ਦਿਖਾ ਨਹੀਂ ਸਕਦੇ ਇਹ ਸਾਰੇ ਪਿੰਡ ਦੀ ਹਾਲਾਤ ਹੈਗੇ ਨੇ ਅਗਲੀ ਗੱਲ ਮੈਂ ਇੱਥੇ ਕਹਿਣਾ ਚਾਹੁੰਦਾ ਵਾਂ ਆ ਫੜਿਓ ਇੱਕ ਮਿੰਟ ਮੈਨੂੰ ਬੜਾ ਦੁੱਖ ਤੇ ਅਫਸੋਸ ਆ ਕਿ ਜਿਹੜਾ ਵਿਅਕਤੀ ਇੱਥੇ ਆ ਆਮ ਆਦਮੀ ਪਾਰਟੀ ਦਾ ਇੰਚਾਰਜ ਬਣਿਆ ਉਹਦੇ 'ਚ ਨਾ ਸੰਸਕਾਰਾਂ ਦੀ ਬਹੁਤ ਕਮੀ ਹੈ ਉਹਨੂੰ ਬੋਲਣ ਦੀ ਤਮੀਜ਼ ਨਹੀਂ ਕੀ ਉਹਨੂੰ ਆਪਣੇ ਵੱਡੇ-ਵਡੇਰਿਆਂ ਦੀ ਮਾਪਿਓ ਦੀ ਕਿਸੇ ਵੱਡੇ ਬਜ਼ੁਰਗ ਦੀ ਇੱਜ਼ਤ ਕਰਨਾ ਨਹੀਂ ਆਉਂਦਾ ਔਰ ਮੈਨੂੰ ਲੱਗਦਾ ਕਿ ਮਾੜੇ ਸੰਸਕਾਰ ਆਪਣੇ ਪਿਤਾ ਜੀ ਤੋਂ ਹੀ ਲੈ ਲਏ ਇਹਦਾ ਪਿਓ ਸੀ ਜਿਹੜਾ ਮੈਂ ਨਾ ਹੀ ਨਹੀਂ ਲੈਂਦਾ ਇਹਨਾਂ ਲੋਕਾਂ ਦਾ ਕਿਉਂਕਿ ਇਹਨਾਂ ਦੀਆਂ ਦੋ ਵਾਰ ਜ਼ਮਾਨਤਾਂ ਜप्त ਹੋਈਆਂ ਅੱਜ ਤੱਕ ਕਿਸੇ ਇੱਕ ਵਾਰਡ ਦਾ ਕਿਸੇ ਪਿੰਡ ਦੇ ਵਿੱਚ ਪੰਚ ਨਹੀਂ ਬਣ ਸਕੇ ਇਹਨਾਂ ਦਾ ਆਪਣਾ ਪਿੰਡ ਹੈ ਭਲਾਤ ਨਗਰ ਪੰਚਾਇਤ ਵਿੱਚ ਉੱਥੋਂ ਕਦੀ ਕੌਂਸਲਰ ਨਹੀਂ ਬਣ ਸਕੇ ਅੱਜ ਤੱਕ ਅੱਛਾ ਦੋ ਵਾਰ ਜ਼ਮਾਨਤਾਂ ਜ਼ਬਤ ਹੋ ਗਈਆਂ ਕੋਈ ਸ਼ਰਮ ਨਹੀਂ ਕੀਤੀ ਧੜਾ ਧੜ ਉਸੇ ਤਰੀਕੇ ਨਾਲ ਇਲਜ਼ਾਮ ਕੀ ਲਾਰੇ ਨੇ ਅਖੇ ਜੀ ਨਡਾਲਾ ਦੀ ਸੜਕ ਸੁਭਾਨਪੁਰ ਦੀ ਬਹੁਤ ਟੁੱਟੀ ਹੋਈ ਆ ਮੈਂ ਉਹਦੇ ਲਈ ਵਿਧਾਨ ਸਭਾ ਵਿੱਚ ਜਾ ਕੇ ਸਵਾਲ ਪਾਏ ਮਨਿਸਟਰ ਨੂੰ ਮਜਬੂਰ ਕੀਤਾ ਉਹਨੇ ਕਿਹਾ ਜੀ ਅਸੀਂ ਜਲਦੀ ਬਣਾ ਦਾਂਗੇ ਜਲਦੀ ਬਣਾਉਣਾ ਮਤਲਬ ਕਿ ਪਿਛਲੇ 3 3.5 ਸਾਲ ਤੋਂ ਜਿਹੜੀ ਸਾਡੀ ਮੇਨ ਲਾਈਫਲਾਈਨ ਆ ਨਡਾਲਾ ਸੁਭਾਨਪੁਰ ਰੋਡ ਆ ਉਹਦੇ ਬਹੁਤ ਬੁਰੀ ਹਾਲਤ ਆ ਮੈਂ ਤੁਹਾਡੇ ਨਾਲ ਪਹਿਲਾਂ ਵੀ ਇੱਕ ਵਾਰ ਲਾਈਵ ਪ੍ਰੋਗਰਾਮ ਸਾਂਝਾ ਕੀਤਾ ਸੀ ਲਗਾਤਾਰ ਅਸੀਏ ਦੇ ਬਾਰੇ ਇਸ਼ੂਜ਼ ਉਠਾ ਰਹੇ ਆ ਔਰ ਉੱਥੇ ਬੰਦੇ ਮਰਦੇ ਨੇ ਆਪਣੀ ਖੱਲ ਪਚਾਉਣ ਲਈ ਇਹ ਜਿਹੜਾ ਬੋਕਰ ਪਾਰਟੀ ਦਾ ਇੱਥੇ ਇਨਚਾਰਜ ਬਣਿਆ ਜਿਹਨੂੰ ਕੋਈ ਤਮੀਜ਼ ਨਹੀਂ ਬੋਲਣ ਦੀ ਉਹ ਕਹਿੰਦਾ ਜੀ ਖੈਰਾ ਰੋਕ ਰਿਆ ਸਰਕਾਰ ਦੋਸਤੋ ਮੈਂ ਇੱਕ ਇਲੈਕਟਿਡ ਐਮਐਲਏ ਆ ਥਰਡ ਟਾਈਮ ਮੈਂ ਆਪਣੇ ਇਲਾਕੇ ਦੇ ਵਾਸਤੇ ਜਿੰਦ ਜਾਨ ਲਾਈ ਪਈ ਆ ਜਦ ਮੈਨੂੰ ਥੋੜਾ ਜਿਹਾ ਮੌਕਾ ਮਿਲਿਆ ਆ ਜਿਹੜਾ ਮੰਡ ਦਾ ਖੇਤਰ ਆ ਨਾ ਸਾਡਾ ਹਲਕਾ ਦਰਿਆ ਦੇ ਨਾਲ ਲੱਗਦਾ ਬਿਆਸ ਨਾਲ 30 ਕਿਲੋਮੀਟਰ ਤੋਂ ਉੱਤੇ ਸੜਕ ਜਿਹੜੀ ਐਡੀ फाउंडेशन પાકે دریا ਪੰਨ ਦੇ ਉੱਤੇ ਬਣਾ ਕੇ ਦਿੱਤੀ ਸੀ ਔਰ ਉਸ ਤੋਂ ਇਲਾਵਾ ਸਾਡੇ ਇਲਾਕੇ ਦੇ ਵਿੱਚ ਜਦ ਜਦ ਵੀ ਕਿਤੇ ਡਿਵੈਲਪਮੈਂਟ ਦੀ ਗੱਲ ਹੋਈ ਉਹਦੇ ਯੋਗਦਾਨ ਮੈਂ ਰੋਕੂੰਗਾ ਸੜਕਾਂ ਆ ਸਾਡੀ ਇੱਥੇ ਜਿੱਥੇ ਖੜੇ ਏ ਢਿਲਵਾਂ ਨੂੰ ਸੜਕ ਜਾਂਦੀ ਇਹਦੀ ਵੀ ਬੰਦ ਹਾਲੀ ਟੁੱਟੀ ਸੜਕ ਇੱਥੋਂ ਜਿੱਥੋਂ ਨੜਾਰੇ ਤੋਂ ਪਹਲਤ ਨੂੰ ਪਿੱਛੇ ਸੜਕ ਜਾਂਦੀ ਟੁੱਟੀ ਸੜਕ ਬਣ ਆਪ ਤੋਂ ਨਹੀਂ ਰਹੀਆਂ ਲੋਕੀ ਉਹਨਾਂ ਨੂੰ ਗਾਲ੍ਹਾਂ ਕੱਢਦੇ ਨੇ ਤੇ ਅਖੇ ਜੀ ਖੈਰਾ ਸਾਡੀ ਸੜਕ ਨਹੀਂ ਬਣਦਾ ਇੱਥੇ ਹੀ ਬੱਸ ਨੇ ਮਨ ਘੜਤ ਝੂਠੇ ਬੇਪੁਨੀ ਆਦਲ ਇਲزام ਕਦੀ ਕੋਈ ਇੰਟਰਵਿਊ ਰੇਂਜ ਕਰਾਉਂਦੀ ਇਹਦੀ ਬੋਕਰ ਪਾਰਟੀ ਉਹਨੂੰ ਫੇ ਮਗਰ ਉਹਨੂੰ ਵੱਡੇ ਵੱਡੇ ਪੈਸੇ ਖਰਚ ਕੇ ਉਹਨੂੰ ਇੰਟਰਵਿਊ ਦੂਰ ਤੱਕ ਫੜਾਉਂਦੇ ਨੇ ਦੋਸਤੋ ਸਾਰਾ ਹੀ ਝੂਠ ਬੋਲਿਆ ਜਾ ਰਿਹਾ ਮੇਰੀ ਕਿਰਦਾਰ ਕਸ਼ੀ ਕਰਨ ਦੀ ਪੂਰੀ ਕੋਸ਼ਿਸ਼ ਇਜਰੀਵਾਲ ਤੋਂ ਲੈ ਕੇ ਭਗਵਾਨ ਤੋਂ ਲੈ ਕੇ ਪਰਚੇ ਦਰਜ ਕਰਕੇ ਹੱਥ ਲੜੇ ਇਸ ਜਮਾਨਤ ਜੱਪ ਮਹਿਕਮੇ ਕੋਲੋਂ ਇਹਨਾਂ ਕੋਈ ਕੰਮ ਨਹੀਂਗਾ ਅੱਛਾ ਇਹਨਾਂ ਦੀ ਕਰਤੂਤ ਸੁਣ ਲਓ ਕਟੋ-ਕਟ 50 ਲੱਖ ਰੁਪਈਆ ਜਿਹੜਾ ਇੱਥੇ ਹੈਗਾ ਇਨਚਾਰਜ ਇਹ ਟੈਂਡਰਾਂ ਦਾ ਕੰਮ ਕਰਦਾ ਟਰੱਕ ਸਾਰੇ ਜਾਲੀ ਨੰਬਰ ਪਲੇਟਾਂ ਜਾਲੀ ਪੁਰਾਣੇ ਖੜਕੇ ਹੋਏ ਟਰੱਕ ਟਰੱਕ ਦੇ ਵਿੱਚ ਉਹ ਕਣਕ ਚੋਰੀ ਕਰਦੇ ਦੀ ਵੀਡੀਓ ਮੈਂ ਤੁਹਾਡੇ ਨਾਲ ਪਹਿਲਾਂ ਸ਼ੇਅਰ ਕਰ ਚੁੱਕਾ 50 ਲੱਖ ਰੁਪਇਆ ਆਰਤੀਆਂ ਦਾ ਢਵਾ ઠવાਈ ਦਾ ਦੇਣਾ ਉਹ ਦਿੱਤਾ ਨਹੀਂਗਾ ਆ ਚੋਰੀਆਂ ਕਰਦੇ ਨੇ ਲੋਕਾਂ ਦੇ ਨਾਲ ਇੱਥੇ ਬਸ ਨਹੀਂ ਇਹਦੀ ਜਿਹੜੀ ਇੱਕ ਇੰਟਰਲੋਕ ਦੀ ਟਾਇਲ ਦੀ ਫੈਕਟਰੀ ਲਾਈਏ ਨੇ ਰਾਜਪੁਰ ਤੋਂ ਜਿਹੜੀ ਮੰਡੀ ਨੂੰ ਸੜਕ ਜਾਂਦੀ ਭਲੱਤ ਨੂੰ ਉਹਦੀ ਵੀਡੀਓ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਦੂੰਗਾ ਨਾ ਉਹਦੇ ਵਿੱਚ ਕੋਈ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਦੀ ਕੋ ਕਲੀਅਰੈਂਸ ਹੈ ਉਸ ਫੈਕਟਰੀ ਦੀ ਚਾਰ ਦਿਵਾਰੀ ਹੈ ਨਹੀਂਗੀ ਨਾ ਪੀਡਬਲੂਡੀ ਕਲੀਅਰੈਂਸ ਨਾ ਫੋਰੈਸਟ ਡਿਪਾਰਟਮੈਂਟ ਦੀ ਕਲੀਅਰੈਂਸ ਨਾ ਕੋਈ ਹੋਰ ਕਲੀਅਰੈਂਸ ਤੋਂ ਬਗੈਰ ਨਜਾਇਜ਼ ਫੈਕਟਰੀ ਲਾ ਕੇ ਉਹ ਸਾਰੀਆਂ ਟਾਈਲਾਂ ਸਾਡੇ ਦੋ ਬਲॉक्स ਨੇ ਨੜਾਲਾ ਤੇ ਢਿਲਵਾ ਬਲॉक्स ਵਿੱਚ ਮਹਿੰਗੇ ਰੇਟ ਤੇ ਘਟੀਆ ਕੁਆਲਿਟੀ ਮਹਿੰਗੇ ਰੇਟ ਤੇ ਇਹਨਾਂ ਕੋ ਆਈਐਸਆਈ ਮਾਰਕਾ ਵੀ ਹੈ ਨਹੀਂਗਾ ਉਹ ਮਾਰਕਾ ਕਿਸੇ ਹੋਰ ਬੰਦੇ ਦਾ ਇਸਤੇਮਾਲ ਕਰਕੇ ਉਹਦੇ ਜ਼ਰੀਏ ਬਿਲਿੰਗ ਕਰਕੇ ਸਾਰਾ ਫਰਾਡ ਹੋ ਰਿਹਾ ਔਰ ਨੰਬਰਦਾਰੀਆਂ ਵਿੱਚ ਪੈਸੇ 5-5 ਲੱਖ ਰੁਪਇਆ ਔਰ ਤਹਿਸੀਲਾਂ ਤੇ ਥਾਣਿਆਂ ਵਿੱਚੋਂ ਹਿੱਸਾ ਥਾਣਿਆਂ ਵਿੱਚ ਕੋ ਕੇਸ ਕਾਬੂ ਆ ਜੇ ਸਹੀ ਬੰਦਾ ਇੱਕ ਮਿਆਣੀ ਵਾਲੇ ਕਾਬੂ ਆਏ ਨੇ ਰਾਪੂਰ ਮਿਆਣੀ ਪੱਗੂਪੁਰੀਆਂ ਤੋਂ ਕੁਝ ਬੰਦੇ ਹੁਣ ਪਤਾ ਲੱਗਿਆ ਕਿ ਮੋਟੀ ਕਰਪਸ਼ਨ ਲੈ ਕੇ ਤੇ ਉਹਨਾਂ ਦੀ ਮਦਦ ਕਰਾਂਗੇ ਉਹਨਾਂ ਦਾ ਪਰਚਾ ਕੈਂਸਲ ਕਰਾਵਾਂਗੇ ਚਲੋ ਉਹ ਬਾਦ ਹਰ ਕੰਮ 'ਚ ਪੈਸਾ ਹਰ ਕੰਮ ਦੇ ਵਿੱਚ ਰਿਸ਼ਵਤ ਖੋਰੀ ਤੇ ਉਲਟਾ ਮਾੜਾ ਮੈਨੂੰ ਕਹਿ ਰਹੇ ਨੇ ਜਿਹੜਾ ਅਸੀਂ ਪਿਛਲੇ 50 ਸਾਲ ਤੋਂ ਜੁੜੇ ਹੋਏ ਹਾਂ ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਤਿੰਨ ਵਾਰ ਉਹਨਾਂ ਨੇ ਇਸ ਕੰਸਟਿਟੂਐਂਸੀ ਨੂੰ ਰਿਪਰੈਜ਼ੈਂਟ ਕੀਤਾ ਤਿੰਨ ਵਾਰ ਮੈਂ ਕੀਤਾ 6 ਟਾਈਮਸ 6 ਟਾਈਮਸ ਕੋਈ ਇੱਕ ਆਦਮੀ ਆਣ ਕੇ ਕਹਦੇ ਕਿ ਅਸੀਂ ਸਾਡੇ ਖਿਲਾਫ ਕੋ ਗਲਤ ਕੰਪਲੇਂਟ ਹੈਗੀ ਆ ਪੁਲੱਥ ਦਾ ਗਵਰਨਮੈਂਟ ਕਾਲਜ ਮੇਰੇ ਪਿਤਾ ਜੀ ਨੇ ਬਣਾਇਆ ਇੱਕ ਜਾਲ ਜਿਹੜਾ ਵਿਸ਼ਿਆ ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਪੁਲੱਥ ਦੇ ਵਿੱਚ ਸਕੂਲਾਂ ਦਾ ਜਿਹਦੇ ਛੇ ਦੇ ਵੀ ਪੜਿਆ ਹੋਊਗਾ ਉਹ ਸਰਕਾਰੀ ਸਕੂਲ ਚ ਜਿਹਨੂੰ ਤਮੀਜ਼ ਨਹੀਂ ਹੈ ਉਹ ਸਾਰਾ ਅਸੀਂ ਵਿਛਾਇਆ ਜਿੰਨੇ ਵਾਟਰ ਵਰਕ ਸੀਗੇ ਪੀਣ ਵਾਲਾ ਪਾਣੀ ਦਾ ਸੀਗਾ ਉਹ 2005 ਚ ਵਰਲਡ ਬੈਂਕ ਤੋਂ ਸਕੀਮ ਤੋਂ ਲਿਆ ਕੇ ਕੱਟੋ-ਕੱਟ ਨਹੀਂ ਤਾਂ ਮੇਰੇ ਖਿਆਲ ਮੈਂ ਕੋਈ 65 70 ਪਿੰਡਾਂ ਨੂੰ ਪੀਣ ਵਾਲਾ ਸਾਫ ਪਾਣੀ ਲੈ ਕੇ ਦਿੱਤਾ ਜਦ ਕਿ ਮੇਰੇ ਕੋਲ ਅੱਜ ਤੱਕ ਸੱਤਾ ਨਹੀਂ ਰਹੀ ਪਰੰਤੂ ਮੈਂ ਆਪੋਜੀਸ਼ਨ 'ਚ ਰਹਿ ਕੇ ਵੀ ਆਪਣੇ ਕੌਨਸਟਿਟੂਐਂਸੀ ਵਿੱਚ ਜ਼ਿਆਦਾ 14 ਦਾ ਕੰਮ ਕਰਾਰਾਣਾ ਸੋ ਮੇਰੀ ਇਹਨੂੰ ਨਸੀਹਤ ਆ ਆਪਣੇ ਪਿਓ ਦੀ ਇੱਜ਼ਤ ਕਰਨੀ ਸਿੱਖ ਅੱਛਾ ਇਹਦੇ ਪਿਓ ਨੇ ਇਹਦੇ ਵਾਂਗੂ ਇੰਨੀ ਗੰਦੀ ਜ਼ੁਬਾਨ ਸੀਗੀ ਕਿ ਉਹਨੇ ਆਪਣਾ ਦਿਮਾਗ ਹੀ ਖਾਫ ਕਰ ਲਿਆ ਉਹ ਪਿਆ ਬਚਾਰਾ ਹੁਣ ਕਿਸੇ ਕੋਨੇ ਤੇ ਉਹਦਾ ਮੈਂਟਲੀ ਅਪਸੈਟ ਹੋ ਗਿਆ ਤੇ ਜੇ ਇਹ ਵੀ ਇਦਾਂ ਗੱਲਾਂ ਕਰੂਗਾ ਤਾਂ ਉਹ ਦਿਨ ਦੂਰ ਨਹੀਂਗਾ ਜਦ ਦਿਨ ਇਹ ਵੀ ਮੈਂਟਲੀ ਅਪਸੈਟ ਹੋ ਜਾਊਗਾ ਇੰਨੀ ਇੰਨਾ ਹੰਕਾਰ ਇੰਨਾ ਝੂਠ ਨਹੀਂ ਬੋਲੀਦਾ ਹੁੰਦਾ ਸਮਾਂ ਮੈਂ ਜਦ ਭਗਵੰਤ ਨੂੰ ਕਹਿ ਦਿੱਤਾ ਕਿ ਜਗੀਵਾਲ ਨੂੰ ਕਿ ਸਮਾਂ ਇੱਕ ਸਾਲ ਨਹੀਂ ਰਹਿੰਦਾ ਜਿੱਦਣ ਬਦਲਿਆ ਕਿ ਸਾਰੀਆਂ ਗੱਲਾਂ ਦਾ ਤੁਹਾਨੂੰ ਸਾਫ਼ ਦੇਣਾ ਪਵੇ ਪਰ ਅੱਜ ਦਾ ਮੇਨ ਇਸ਼ੂ ਸਾਡਾ ਆ ਸੀਗਾ ਤੁਸੀਂ ਦੇਖ ਸਕਦੇ ਹੋ ਮੰਦ ਹਾਲੀ ਔਰ ਕਰਪਸ਼ਨ ਔਰ ਈਓ ਨੇ ਜਿੰਨੀ ਦੇਰ ਈਓ ਰਣਦੀਪ ਰਿਹਾ ਇੱਥੇ ਉਹਨੇ ਪ੍ਰਧਾਨ ਦੀ ਮਰਜ਼ੀ ਤੋਂ ਬਗੈਰ ਕਰੋੜਾ ਰੁਪਏ ਦੀ ਪੇਮੈਂਟਾਂ ਕੀਤੀਆਂ ਨੇ ਵਿੱਚ ਹੀ ਕੈਨ ਨਾਟ ਡੂ ਜਦੋਂ ਪ੍ਰੈਜ਼ੀਡੈਂਟ ਇਲੈਕਟ ਹੋ ਗਿਆ ਤੇ ای او ਤੇ ਪ੍ਰਧਾਨ ਦਾ ਅਕਾਊਂਟ ਸਾਂਝਾ ਹੁੰਦਾ ਇਹਨਾਂ ਦੇ ਸਿਗਨੇਚਰਸ ਇਕੱਠੇ ਹੋਣੇ ਚਾਹੀਦੇ ਸੀਗੇ ਲੇਕਿਨ ਕੁਛ ਨਹੀਂ ਕੀਤਾ ਗਿਆ ਅੱਜ ਦਾ ਮਕਸਦ ਮੇਰਾ ਵੀਰੋ ਇਹ ਸੀਗਾ ਕਿ ਪਖੰਡ ਕਰਦੇ ਨੇ ਬਾਬਾ ਸਾਹਿਬ ਅੰਬੀਦਕਰ ਦੀ ਫੋਟੋਆਂ ਟੰਗ ਕੇ ਸ਼ਹੀਦ ਭਗਤ ਸਿੰਘ ਜੀ ਦੀਆਂ ਫੋਟੋਆਂ ਟੰਗ ਕਰਕੇ ਤੇ ਕੰਮ ਕਰਦੇ ਨੇ ਕਰਤੂਤਾਂ ਹੈਗੀਆਂ ਸਾਰੀਆਂ ਜਾਲੀ ਸਾਰੀਆਂ ਅਨਕਨਸਟੀਟਿਊਸ਼ਨਲ ਸਾਰੀਆਂ ਗੈਰ ਕਾਨੂੰਨੀ ਇਸ ਕਰਕੇ ਔਰ ਹਾਈ ਕੋਰਟ ਨੂੰ ਐ ਟਿਚ ਸਮਝਦੇ ਨੇ ਅਸੀਂ ਤਾਂ ਲੜ ਰਹੇ ਪਹਿਲਾਂ ਵੀ ਤੇ ਗਾਹ ਵੀ ਲੜਦੇ ਰਹਿਣਾ ਅਸੀਂ ਹਾਈ ਕੋਰਟ ਦੁਬਾਰਾ ਜਾਵਾਂਗੇ ਔਰ ਚਾਰਜ ਅਵਸ਼ ਗਵਰਨਮੈਂਟ ਨੂੰ ਇਹਨੂੰ ਦੇਣਾ ਪਵੇਗਾ ਪਰ ਮੈਨੂੰ ਅਫਸੋਸ ਆ ਕਿ ਸਰਕਾਰ ਜਿਹੜੀ ਆ ਤੁਹਾਡੇ ਧਿਆਨ ਚ ਲਿਆਉਣਾ ਸੀਗਾ ਕਿ ਕਿਵੇਂ ਜ਼ਮੀਨਾਂ ਤੋਂ ਲੁੱਟੀ ਰਹੀ ਹੈ ਉਹ ਤਾਂ ਬਹੁਤ ਵੱਡਾ ਮਸਲਾ ਵਾ ਪਰ ਇਹ ਵੀ ਛੋਟੇ ਮਸਲੇ ਤੁਹਾਡਾ ਧਿਆਨ ਖਿੱਚਣਾ ਜ਼ਰੂਰੀ ਆ ਜਿੱਥੇ ਗੈਰ ਕਾਨੂੰਨੀ ਕੰਮ ਹੋ ਰਿਹਾ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਵੀ ਮੇਰੇ ਵੀਰੋ ਸਾਬ ਦਾ ਬਹੁਤ ਬਹੁਤ ਧੰਨਵਾਦ ਇੱਕ ਵਾਰ ਡੜਾਲਾ ਸੁਭਾਨਪੁਰ ਰੋਡ ਤੇ ਮੈਂ ਬਹੁਤ ਬੋਲਤਾ ਬਹੁਤ ਟੁੱਟੀ ਸੜਕ ਆ ਉਹਦੀ ਤੁਰੰਤ ਬਣਾਇਆ ਜਾਵੇ ਜੇ ਔਰ ਤਿੰਨ ਵਾਰੀ ਰਿਬਨ ਕੱਟ ਚੁੱਕੇ ਨੇ ਬਸ ਹੁਣ ਬਣ ਗਈ ਬਸ ਹੁਣ ਬਣ ਗਈ ਤੇ ਇਲਜ਼ਾਮ ਮੇਰੇ ਤੇ ਲਾਈ ਜਾਂਦੇ ਨੇ ਮੇਰੇ ਤੋਂ ਮੈਂ ਸਰਕਾਰ ਨੂੰ ਇਹਦੇ ਵਾਸਤੇ ਪੁਰਜ਼ੋਰ ਅਪੀਲ ਕਰਦਾ ਕਿ ਇੰਨੀਆਂ ਮੌਤਾਂ ਹੋ ਗਈਆਂ ਨੇ ਉਹਨੂੰ ਨੰਬਰ 1 ਪ੍ਰਾਇਰੀਟੀ ਤੇ ਸੁਭਾਨਪੁਰ ਨਡਾਲਾ ਨਡਾਲਾ ਢਿਲਮਾ ਨਡਾਲਾ ਪਲਾਤੀ ਸੜਕ ਤੁਰੰਤ ਕੰਪਲੀਟ ਕੀਤੇ ਨਹੀਂ ਕਰਨਗੇ ਜੇ ਅਸੀਂ ਪ੍ਰੋਟੈਸਟ ਕਰਾਂਗੇ ਪੂਰਾ ਆਉਣ ਵਾਲੇ ਸਮੇਂ ਦੇ ਵਿੱਚ ਪੂਰਾ ਜੰਮ ਕੇ ਇਹਦਾ ਵਿਰੋਧ ਕਰਕੇ ਪੰਜਾਬ ਸਰਕਾਰ ਤੇ ਪ੍ਰੈਸ਼ਰ ਪੜ ਕੇ ਪ੍ਰੈਸ਼ਰ ਪਾ ਕੇ ਤੇ ਆਏ ਸੜਕ ਨੂੰ ਕੰਪਲੀਟ ਕਰਵਾਉਂਗੇ